ਵੀਡੀਓ ਨੂੰ ਦੇਖ ਰਹੇ ਮਿੱਤਰ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਾ ਰਹੇ ਹਾਂ ਜੀ ਮੰਡੀ ਗੋਬਿੰਦਗੜ੍ਹ। ਮੰਡੀ ਗੋਬਿੰਦਗੜ੍ਹ ਜੀ ਟੂਰਨਾਮੈਂਟ ਆ ਜੀ ਵਾਲੀਬਾਲ ਦਾ। ਉੱਥੇ ਜਾ ਰਹੇ ਜੀ ਆਪਾਂ ਖੇਡਣ, ਪਿੰਡ ਦੇ ਮੁੰਡੇ ਆ ਜੀ ਤੇ ਦੋ ਬਾਹਰੋਂ ਆ। ਤੇ ਲੋ ਜੀ, ਆਪਾਂ ਹੁਣ ਕੁਰਾਲੀ ਪੁੱਜ ਗਏ। ਅੱਧੇ ਮੁੰਡੇ ਆਪਾਂ ਨੇ ਇੱਥੇ ਚੱਕਣੇ ਆ ਕੁਰਾਲੀ, ਕੁਰਾਲੀ ਆਏ ਵੇ ਸੀ ਉਹ। ਤੇ ਆਪਾਂ ਜਾਣ ਲੱਗੇ ਤੇ ਆਉਣ ਲੱਗੇ ਉਹੀ ਰੋਡ ਹੁੰਦਾ ਆਪਣਾ ਹਰਗਣਾ ਸੁਹਾਵੀ ਵਾਲਾ।
ਗੱਲ ਕਹੀ ਵੀ ਸਿਰ ਮੱਥੇ।
ਤੇ ਖੇੜੀ ਨੌ ਸਿੰਘ ਤੇ ਇੱਕ ਰਸਤਾ ਜਾਂਦਾ ਹੈ ਮੰਡੀ ਗੋਬਿੰਦਗੜ੍ਹ ਨੂੰ, ਉਹ ਰੋਡ ਗਏ ਸੀ ਆਪਾਂ।
ਨਹੀਂ।
ਤੇ ਬਣੇ ਰਹੋ ਜੀ ਵੀਡੀਓ ਦੇ ਨਾਲ। 18 ਟੀਮਾਂ ਦੀਆਂ ਟੋਟਲ, 18 ਟੀਮਾਂ 'ਚ ਦੋ ਟੀਮਾਂ ਮੂਹਰੇ ਆਈਆਂ ਜੀ, ਇੱਕ ਤਾਂ ਆਪਣੀ ਆ ਤੇ ਇੱਕ ਹਰਿਆਣੇ ਦੀ ਟੀਮ ਸੀ।
ਆਹੀ ਦੀ ਮਨੈਲਾ, ਸਰਦਾਰ ਸੀ, ਅਮਰਗੜ੍ਹ।
ਉੱਚੇ ਪਿੰਡ ਆ ਗਏ ਜੀ ਆਪਾਂ।
ਕੋਲ ਹਰਿਆਣਾ।
ਯਮੁਨਾ ਨਗਰ ਵਾਲੇ ਕਿਹੜੇ? ਅੱਛਾ, ਉਹੀ ਹੋਣੇ।
ਗੋਲੀ ਨਹੀਂ। ਇੱਕ ਦੀ ਪਤਾ ਨਹੀਂ ਟੀਮ ਕਿਹੜੀ, ਪਤਾ ਨਹੀਂ ਕੱਲਾ।
ਤੇ ਅੱਗੇ ਜਿਹੜਾ ਗੇਟ ਹੈ ਜੀ, ਉਹ ਮਾਣਕ ਮਾਜਰੇ ਦਾ ਏ। ਉੱਥੇ ਮੇਰਾ ਜਿਹੜਾ ਤਾਏ ਦਾ ਮੁੰਡਾ ਲਵਲੀ ਆ, ਉਹਦੀ ਬੂਆ ਜੀ ਇੱਥੇ ਮਾਣਕ ਮਾਜਰਾ।
ਬਹੁਤ ਪੁਰਾਣੀ 2017 ਦੀ।
ਤੇ ਲੋ ਜੀ, ਪਹਿਲਾ ਮੈਚ ਆਪਣਾ ਕੋਟਲਾ ਡਡਹੇੜੀ ਨਾਲ ਸੀ, ਉਹ ਵੀ ਕੱਢਤਾ ਸੀ ਮੈਚ ਆਪਾਂ ਨੇ, ਲੀਡ ਲੱਗ ਗਈ ਸੀ ਵੈਸੇ 8-2 ਦੀ।
ਲਾਸਟ ਆ ਗਿਆ ਮੇਰੇ ਵੀਰੋ ਇਹ।
ਚੱਕ ਲਾ।
ਵਾਹ ਬਾਈ, ਤਾੜੀ ਮਾਰ ਦਿਓ ਜੀ।
ਲੋ ਜੀ, ਅੱਜ ਮੰਡੀ ਗੋਬਿੰਦਗੜ੍ਹ ਆਏ ਵੇ ਆਪਾਂ। ਇੱਥੇ ਆਪਾਂ ਆਏ ਸਾਲ ਆਉਂਦੇ ਆ ਜੀ। ਫਸਟ ਰਾਊਂਡ ਸੀ ਆਪਣਾ, ਫਸਟ ਰਾਊਂਡ ਹੋ ਗਿਆ, ਫਸਟ ਰਾਊਂਡ ਆਪਾਂ ਜਿੱਤ ਗਏ ਜੀ। ਬਹੁਤ ਵਧੀਆ ਗਰਾਊਂਡ ਹੈ ਜੀ, ਬਹੁਤ ਵਧੀਆ ਟਰੈਕ ਆ, ਕਿਉਂਕਿ ਮੈਂ ਤਾਂ ਲਾਉਂਦਾ ਰਹਿੰਦਾ ਦੌੜ। ਟਰੈਕ ਬਹੁਤ ਵਧੀਆ ਜੀ। ਲਾਈਟਾਂ ਵਧੀਆ ਗੱਲ ਲੱਗੀ ਹੈ ਲਾਈਟਾਂ। ਕੋਸ਼ਿਸ਼ ਕਰੂੰਗਾ ਵੀ ਮੈਂ ਆਪਣੇ ਪਿੰਡ ਦੇ ਗਰਾਊਂਡ 'ਚ ਲਵਾਵਾਂ ਲਾਈਟਾਂ ਐਵੇਂ, ਚਾਰ ਚਾਰ ਸਾਈਡ ਲੱਗੀਆਂ ਵੀ ਲਾਈਟਾਂ। ਲਾਈਟਾਂ ਵਧੀਆ ਲੱਗੀਆਂ ਤੁਹਾਨੂੰ ਜੀ? ਇੱਕ ਮੇਰੀ ਤਮੰਨਾ ਹੈ ਵੀ ਲਾਈਟਾਂ ਲਾਉਣੀ ਆਪਾਂ ਨੇ ਗਰਾਊਂਡ 'ਚ। ਤੇ ਲੋ ਜੀ, ਫਸਟ ਰਾਊਂਡ ਤੋਂ ਬਾਅਦ ਆਪਾਂ ਅਗਰਸੈਨ ਪਾਰਕ 'ਚ ਆ ਗਏ ਸੀ। ਆਪਣਾ ਮੈਚ ਥੋੜਾ ਲੇਟ ਸੀ, ਘੰਟਾ ਡੇਢ ਘੰਟੇ ਬਾਅਦ। ਤੇ ਮੁੰਡੇ ਕਹਿੰਦੇ ਫਿਰ ਆਪਾਂ ਨੇ ਚਲੋ ਇੱਥੇ ਬਹਿ ਕੇ ਰੋਟੀ ਪ੍ਰਸ਼ਾਦਾ ਛਕ ਲੈਂਦੇ ਆ।
ਮਹਾਰਾਜਾ ਅਗਰਸੈਨ ਪਾਰਕ ਆ ਜੀ।
ਹਾਂਜੀ।
ਹਾਂਜੀ ਬੰਟੀ ਜੀ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਪਾਰਕ ਜੀ।
ਸੌਣ ਨੂੰ ਦਿਲ ਤਾਂ ਨਹੀਂ ਕਰਦਾ?
ਬਸ ਇੱਕ।
ਹੋਰ ਬੰਟੀ ਜੀ?
ਸਤਿ ਸ਼੍ਰੀ ਅਕਾਲ ਜੀ।
ਬੰਟੀ, ਚਾਹੀਦਾ ਆਪਣੇ ਪਿੰਡ ਵੀ ਐਵੇਂ?
ਭਾਈ, ਇਹੋ ਤਾਂ ਪਾਰਕ ਨਜ਼ਾਰਾ ਆ ਗਿਆ ਘੁੰਮ ਕੇ। ਦੇਖਣਾ ਚਾਹੀਦਾ, ਦੇਖੋ ਰੌਣਕ ਲੱਗੀ।
ਤੇ ਲਾਈਟਾਂ ਦੇਖ ਲਓ ਕਿੰਨੀਆਂ।
ਲਾਈਟਾਂ ਪੂਰਾ ਬਾਈ, ਉੱਥੇ ਦਰਖਤ ਵੀ ਪੂਰੇ ਲੱਗੇ ਹੋਏ।
ਇਹਨੂੰ ਲੱਗਦਾ, ਇਹਨੂੰ ਦਿਖਦਾ ਵੀ ਪੈਸਾ ਉਰੇ ਲੱਗਿਆ ਬਾਈ।
ਹਾਂ ਬਈ ਹਾਂ, ਦਰਖਤ ਵੀ ਪੂਰੇ ਲੱਗੇ ਹੋਏ।
ਦਰਖਤ ਵੀ ਤਰ੍ਹਾਂ ਤਰ੍ਹਾਂ ਦੇ ਆ, ਦੇਖੋ ਵੈਰਾਈਟੀ ਦੇਖੋ ਜੀ ਦਰਖਤਾਂ ਦੀ।
ਪੂਰੇ ਬਹੁਤ ਵਧੀਆ ਕੰਮ ਕਰਿਆ ਹੋਇਆ।
ਬਹੁਤ ਵਧੀਆ ਪਾਰਕ ਆ ਜੀ।
ਟਾਇਲ ਵੀ ਲਾਈ ਵੀ ਦੇਖ।
ਟਾਇਲ ਦੇਖੋ ਜੀ, ਟਾਇਲ ਚੈੱਕ ਕਰੋ।
ਮਨ ਮਾਰਿਆ, ਸੋ ਨਹੀਂ ਸਕਦੇ ਹੁਣ। ਨੀਂਦ ਪੂਰੀ ਆ ਰਹੀ ਹੈ ਮਨ।
ਨੀਂਦ ਪੂਰੀ ਆ ਰਹੀ, ਪਰ ਕਿਆ ਕਰੀਏ?
ਸ਼ਿਫਟ ਸ਼ਿਫਟ ਲੱਗੀ ਵੀ ਮਨ ਦੀ।
ਮੈਚ ਆ ਪਰ ਹੁਣ ਸਾਡਾ। ਹਾਂ, ਦੂਜੇ ਰਾਊਂਡ ਦੇ ਮੈਚ ਸ਼ੁਰੂ ਹੋ ਗਏ ਵੈਸੇ, ਪਰ ਆਪਾਂ ਪਿਛਲੇ ਸਾਲ ਵੀ ਆਏ ਸੀ।
ਘੁੰਮਣ ਆ ਗਏ ਇੱਧਰ ਨੂੰ।
ਮਹਾਰਾਜਾ ਅਗਰਸੈਨ ਪਾਰਕ ਆ ਜੀ, ਇਹ ਮੰਡੀ ਗੋਬਿੰਦਗੜ੍ਹ ਦੇ ਵਿੱਚ ਆ ਜੀ।
ਆਨੰਦ ਮਾਣਿਆ। ਮਨੀ ਨੇ ਅੱਜ ਬਹੁਤ ਸੇਵਾ ਕਰਾਈ ਹੈ। ਜਦੋਂ ਮੈਂ ਕ੍ਰਿਕਟ ਦਾ ਟੂਰਨਾਮੈਂਟ ਬੋਲਣ ਆਇਆ, ਕਿਉਂਕਿ ਮਨੀ ਦਾ ਘਰ ਇੱਥੇ ਲਾਗੇ ਹੈ ਮੇਰੇ ਵੀਰੋ। ਤੇ ਬਾਈ
ਲਓ ਜੀ, ਹੁਣ ਆਪਣਾ ਫਾਈਨਲ ਮੈਚ ਆ ਜੀ। ਕਿਹੜੀ ਟੀਮ ਹੈ ਬੰਟੀ? ਕੌਲ ਹਰਿਆਣੇ ਟੀਮ ਹੈ ਜੀ। ਟਾਈਮ ਤਕਰੀਬਨ ਰਾਤ ਦੇ 12:30 ਹੋ ਗਏ ਆ। ਮੰਡੀ ਗੋਬਿੰਦਗੜ੍ਹ ਆਏ ਵੀ ਆਪਾਂ।
ਤੇ ਕੌਲ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ। ਕਰਮਜੀਤ ਮਾਨ ਨੇ ਅੱਜ 12.5 ਕਹਿੰਦੇ ਗਰਾਊਂਡ ਦੇ ਮੇਰੇ ਵੀਰੋ ਚਾਰ ਚੱਕਰ ਲਾਇਆ, 1600 ਮੀਟਰ ਰੇਸ ਜਿਹੜੀ ਪੂਰੀ ਕੀਤੀ ਹੈ ਨੌਜਵਾਨ ਨੇ ਅੱਜ ਖੇਡ।
ਫਾਈਨਲ ਮੈਚ ਦੀ ਸ਼ੁਰੂਆਤ ਹੋਈ ਹੈ ਔਰ ਪੁਆਇੰਟ ਜੁੜਦਾ ਹੋਇਆ ਮਲਵਾੜੇ ਦੇ ਖਾਤੇ ਮੇਰੇ ਵੀਰੋ।
21,000 ਰੁਪਇਆ ਪ੍ਰਬੰਧਕ ਕਮੇਟੀ ਵੱਲੋਂ ਇਨਾਮ ਰੱਖਿਆ ਗਿਆ ਪਹਿਲਾ। 5000 ਬਾਈ ਦਲਜੀਤ ਸਿੰਘ USA manager Mattu ਵਾਲਾ ਨੇ ਪਾਇਆ। ਤੇ 26,000 ਬਾਈ ਮਲਵਾੜਾ ਜਿੱਤ ਗਏ। ਇੱਕ ਤਾੜੀ ਜ਼ੋਰਦਾਰ ਮੁੰਡਿਆਂ ਦੇ ਨਾਂ ਤੇ ਮਾਰ ਦਿਓ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਔਰ ਕੌਲ ਦੀ ਟੀਮ ਸੈਕਿੰਡ ਰਹੀ ਹੈ।
ਪ੍ਰਿੰਸ ਜੀ, ਕਿਵੇਂ ਲੱਗ ਰਿਹਾ?
ਤਾੜੀ ਮਾਰ ਦਿਓ ਬਾਈ ਮੁੰਡਿਆਂ ਦੇ ਨਾਂ ਦੇ ਉੱਤੇ।
ਥੱਕੇ ਤਾਂ ਨਹੀਂ?
ਜ਼ੋਰਦਾਰ।
ਥੱਕੇ ਤਾਂ ਨਹੀਂ?
ਸੈਕਿੰਡ ਪ੍ਰਾਈਜ਼ ਜਿਹੜਾ ਕੌਲ ਦੀ ਟੀਮ ਜਿੱਤ ਗਈ ਹੈ।
ਇਹ ਮੁੰਡਾ ਬੈਚ ਦੇ ਵਿੱਚ ਆ ਰਿਹਾ ਬਸ, ਆ ਗਿਆ ਜੀ। ਤੇ ਲਓ ਜੀ, ਆਪਾਂ ਫਾਈਨਲ ਮੈਚ ਜਿੱਤ ਗਏ ਜੀ।
ਹਾਂ ਹਾਂ, ਨਾਲੇ 2100 ਇੱਕ ਹੋਰ ਬੋਲਿਆ ਹੋਇਆ ਸਾਡਾ।
ਬਾਈ ਮਦਵਾੜੇ ਦੀ ਟੀਮ ਆਵੇ, ਮਦਵਾੜਾ। ਮੇਰੇ ਵੀਰੋ, 5000 ਰੁਪਇਆ ਹੋਰ ਪਾ ਕੇ ਪਹਿਲਾ ਇਨਾਮ 26 ਰੱਖ ਦਿੱਤਾ ਗਿਆ। ਇੱਕ ਤਾੜੀ ਮਾਰ ਦਿਓ, 26,000 ਮੁੰਡੇ ਜਿੱਤ ਗਏ ਮੇਰੇ ਵੀਰੋ ਮਦਵਾੜੇ ਵਾਲੇ। ਬਹੁਤ ਬਹੁਤ ਮੁਬਾਰਕਾਂ। ਔਰ ਇੰਨੀ ਕੁ ਹਾਜ਼ਰੀ ਦਾਸ ਦੀ, ਆਕਾਸ਼ ਦੀ, ਲੈਬ ਵਾਲਿਆਂ ਦੀ।